ਪੰਜਾਬ ਸਰਕਾਰ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਰਕਾਰੀ ਹਾਈ ਸਕੂਲ ਬੜਬਾ ਦੇ ਵਿਦਿਆਰਥੀਆਂ ਨੂੰ ਵਿਗਿਆਨ ਅਤੇ ਸਮਾਜਿਕ ਸਿੱਖਿਆ ਦੇ ਵਿਸ਼ੇ ਨੂੰ ਰੋਚਕ ਬਣਾਉਣ ਲਈ ਅਤੇ ਜਾਣਕਾਰੀ ਦੇਣ ਲਈ ਅੱਜ ਸਕੂਲ ਦੇ ਵਿਦਿਆਰਥੀਆਂ ਦਾ ਟੂਰ ਸਕੂਲ ਮੁਖੀ ਸੁਮੰਤ ਕੁਮਾਰ, ਐਮਐਲਏ ਰੂਪਨਗਰ ਦਿਨੇਸ਼ ਚੱਢਾ ਜੀ ਦੇ ਪਿਤਾ ਜੀ ਰਾਮ ਪ੍ਰਸਾਦ ਪਾਲੀ, ਰਿਟਾਇਰ ਮਾਸਟਰ ਗੁਰਨੈਬ ਸਿੰਘ ਗਿੱਲ ਅਤੇ ਜਸਵਿੰਦਰ ਕੌਰ, ਚੇਅਰਮੈਨ ਸਕੂਲ ਮੈਨੇਜਮੈਂਟ ਕਮੇਟੀ ਬੜਬਾ ਵੱਲੋਂ ਛੱਤਬੀੜ ਚਿੜੀਆਘਰ, ਝੰਜੇੜੀ ਕਾਲਜ ਅਤੇ ਚੱਪੜ ਚਿੜੀ ਲਈ ਰਵਾਨਾ ਕੀਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਸਿੱਖਿਆ ਵਿਭਾਗ ਵੱਲੋਂ ਬੜਬਾ ਸਕੂਲ ਤੋਂ ਜੋ ਟੂਰ ਰਵਾਨਾ ਹੋਣ ਜਾ ਰਿਹਾ ਹੈ, ਇਹ ਬੱਚਿਆਂ ਨੂੰ ਚੰਗੀਆਂ ਥਾਵਾਂ 'ਤੇ ਸਕੂਲ ਦਾ ਸਟਾਫ, ਬੜਬਾ ਸਕੂਲ ਦਾ ਸਟਾਫ ਲੈ ਕੇ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ। ਬੱਚਿਆਂ ਨੂੰ ਵੀ ਇਸ ਟੂਰ ਤੋਂ ਬਾਹਰ ਚੰਗੀਆਂ ਥਾਵਾਂ 'ਤੇ ਜਾ ਕੇ ਕੁਝ ਸਿੱਖਣ ਲਈ ਪ੍ਰੇਰਨਾ ਸਟਾਫ ਵੱਲੋਂ ਮਿਲੇਗੀ। ਸੋ ਮੈਂ ਸਕੂਲ ਦੇ ਸਟਾਫ ਨੂੰ ਅਤੇ ਸਕੂਲ ਦੇ ਬੱਚਿਆਂ ਨੂੰ ਇਸ ਗੱਲ ਲਈ ਬੇਨਤੀ ਕਰਦਾ ਹਾਂ ਕਿ ਟੂਰ ਵਿੱਚ ਚੰਗੀ ਤਰ੍ਹਾਂ ਆਪਣੇ ਡਿਸਿਪਲਨ 'ਚ ਰਹਿ ਕੇ ਸੁੱਖ ਸੋਭਨਾ ਨਾਲ ਉੱਧਰੋਂ ਕੁਝ ਨਾ ਕੁਝ ਸਿੱਖ ਕੇ ਆਪਣੇ ਘਰ ਵਾਪਸ ਪਰਤਣ।
ਜਿਵੇਂ ਕਿ ਪੁਰਾਣੇ ਕਈ ਸਾਲਾਂ ਤੋਂ ਇਸ ਸਕੂਲ ਤੋਂ ਟੂਰ ਜਾਂਦਾ ਹੈ ਇਤਿਹਾਸਕ ਸਥਾਨ ਤੇ ਹੋਰ ਵੇਖਣ ਵਾਲੇ ਸਥਾਨਾਂ ਤੇ, ਜਿਵੇਂ ਕਿ ਛੱਤਬੀੜ, ਤੇ ਉੱਥੇ ਬੱਚਿਆਂ ਦਾ ਜਿਹੜਾ ਗਿਆਨ ਵਿੱਚ ਵਾਧਾ ਹੁੰਦਾ ਹੈ। ਤੇ ਪਿੰਡ ਬੜਬਾ ਤੋਂ ਮੋਹਤਬਰ ਬੰਦੇ ਤੇ ਪਲੱਸ 9ਵੀਂ 10ਵੀਂ ਦੇ ਵਿਦਿਆਰਥੀ ਜਿਹੜੇ ਜਾ ਰਹੇ ਹੈ, ਉਹਨਾਂ ਨੂੰ ਅਸੀਂ ਵਧਾਈ ਦੇ ਪਾਤਰ ਸਮਝਦੇ ਹਾਂ, ਵਧਾਈ ਦਿੰਦੇ ਹਾਂ, ਉਹ ਠੀਕ ਠਾਕ ਆਪਣੇ ਘਰ ਵਾਪਸ ਆਉਣ।